ਹਾਂਜੀ, ਤੁਹਾਡਾ ਸਵਾਗਤ ਸਾਡੀ ਵੀਡੀਓ ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਸੁਨੰਦਾ ਸ਼ਰਮਾ ਬਾਰੇ। ਤੁਹਾਨੂੰ ਪਤਾ ਹੀ ਹੈ ਕਿ ਅੱਜ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵੱਡਾ ਵਿਸ਼ਾ ਚੱਲ ਰਿਹਾ ਹੈ। ਸੁਨੰਦਾ ਸ਼ਰਮਾ ਨੇ ਬਹੁਤ ਹੀ ਇਲਜ਼ਾਮ ਲਾਏ ਪਿੰਕੀ ਧਾਲੀਵਾਲ ਦੇ ਉੱਪਰ ਅਤੇ ਹੋਰ ਕਈ ਸਿੰਗਰਾਂ ਨੇ ਵੀ ਇਸ ਦੇ ਉੱਪਰ ਇਲਜ਼ਾਮ ਲਗਾਏ ਹਨ ਕਿ ਉਹਨਾਂ ਨੂੰ ਉਹਨਾਂ ਦੀ ਬਣਦੀ ਹੋਈ ਕਮਾਈ ਨਹੀਂ ਦਿੱਤੀ ਜਾ ਰਹੀ ਅਤੇ ਉਹਨਾਂ ਤੋਂ ਹੱਡ ਤੋੜ ਮਿਹਨਤ ਕਰਾਈ ਜਾ ਰਹੀ ਹੈ ਅਤੇ ਕਈ ਸਿੰਗਰਾਂ ਦੇ ਨਾਮ ਵੀ ਪਿੰਕਾ ਧਾਲੀਵਾਲ ਦੇ ਨਾਲ ਜੋੜੇ ਜਾ ਰਹੇ ਹਨ ਅਤੇ ਜਿਨ੍ਹਾਂ ਦੇ ਵਿੱਚ ਕਾਕਾ ਵੀ ਸ਼ਾਮਲ ਹੈ, ਕਿਉਂਕਿ ਇਹ ਸਿੰਗਰ ਵੀ ਹਰਾਸ ਹੋ ਚੁੱਕੇ ਹਨ। ਅਤੇ ਸੁਨੰਦਾ ਸ਼ਰਮਾ ਨੇ ਦੱਸਿਆ ਕਿ ਪਹਿਲਾਂ ਤੋਂ ਉਹ ਅੰਦਰੋਂ ਬਹੁਤ ਟੁੱਟ ਚੁੱਕੀ ਸੀ ਅਤੇ ਉਹਨਾਂ ਨੇ ਕਈ ਵਾਰ ਰੋਂਦੀ ਵੀ ਰਹੀ ਅਤੇ ਪਰ ਉਹਨਾਂ ਦੀ ਕੋਈ ਬੱਸ ਨਾ ਚੱਲੀ। ਅਤੇ ਉਹਨਾਂ ਨੇ ਵੀ ਪਿੰਕਾ ਧਾਲੀਵਾਲ ਨੇ ਕਿਹਾ ਕਿ ਮੈਂ ਜਿਨ੍ਹਾਂ ਨੂੰ ਰੋਟੀ ਪਾ ਦੇਣਾ ਅਤੇ ਉਹੀ ਮੇਰੇ ਖਿਲਾਫ ਖੜ੍ਹੇ ਹੋ ਜਾਂਦੇ ਹਨ। ਪਰ ਇਸ ਤੋਂ ਬਾਅਦ ਵੀ ਸੁਨੰਦਾ ਸ਼ਰਮਾ ਦੀ ਕਾਰਵਾਈ ਜਾਰੀ ਰਹੀ ਅਤੇ ਉਸਨੇ ਦੱਸਿਆ ਕਿ ਉਸਨੇ ਬਹੁਤ ਮਿਹਨਤ ਕੀਤੀ ਸੀ ਇਸ ਇੰਡਸਟਰੀ ਦੇ ਵਿੱਚ ਆਉਣ ਦੇ ਲਈ। ਅਤੇ ਹੋਰ ਵੀ ਜਿਵੇਂ ਕਿ ਸੇਰਾ ਬਰਾੜ, ਸਨੀ ਬਰਾੜ ਨੇ ਵੀ ਦੱਸਿਆ ਕਿ ਉਹਨਾਂ ਨਾਲ ਵੀ ਇੱਦਾਂ ਹੀ ਹੋਇਆ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ ਅਤੇ ਸੁਨੰਦਾ ਸ਼ਰਮਾ, ਤੁਹਾਨੂੰ ਕੀ ਲੱਗ ਰਿਹਾ ਕਿ ਇਹ ਖਬਰ ਸੱਚ ਹੋ ਸਕਦੀ ਹੈ? ਅਤੇ ਤੁਸੀਂ ਇਸ ਰਿਪੋਰਟ ਨੂੰ ਵੀ ਦੇਖ ਸਕਦੇ ਹੋ, ਪੁਲਿਸ ਨੇ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਅਤੇ ਹੁਣ ਉਹ ਹਿਰਾਸਤ ਦੇ ਵਿੱਚ ਹਨ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। Thank you so much.